ਤੇ ਇੱਕ ਦਿਨ ਬਨਾਰਸ ਦੇ ਕੁਝ ਵਿਦਵਾਨ ਲੋਕ, ਆਪਣੇ ਆਪ ਨੂੰ ਸਾਧੂ ਅਖਵਾਉਣ ਵਾਲੇ ਲੋਕ, ਪੰਡਿਤ ਬ੍ਰਾਹਮਣ ਲੋਕ ਇਕੱਠੇ ਹੋ ਕੇ ਆ ਗਏ ਜੀ। ਆ ਕੇ ਆਖਣ ਲੱਗੇ, ਸਤਿਗੁਰੂ ਜੀ, ਤੁਹਾਡੇ ਨਾਲ ਅਸੀਂ ਚਰਚਾ ਕਰਨੀ ਹੈ। ਹੁਣ ਧਿਆਨ ਦਿਓ, ਸਤਿਗੁਰੂ ਜੀ ਤੁਹਾਡੇ ਨਾਲ ਅਸੀਂ ਚਰਚਾ ਕਰਨੀ ਹੈ, ਤੇ ਅੰਦਰ ਆਪਣੀ ਵਿਦਵਤਾ ਦੀ ਹਉਮੈ ਹੈ। ਅਸੀਂ ਸਤਿਗੁਰੂ ਜੀ ਨਾਲ ਚਰਚਾ ਕਰਾਂਗੇ, ਜੇ ਅਸੀਂ ਚਰਚਾ 'ਚ ਜਿੱਤ ਗਏ ਤੇ ਜਿੰਨੀਆਂ ਵੀ ਸੰਗਤਾਂ ਸਤਿਗੁਰੂ ਦੇ ਦਰਸ਼ਨਾਂ ਵਾਸਤੇ ਆਉਂਦੀਆਂ ਨੇ, ਉਹ ਸਾਰੀਆਂ ਸੰਗਤਾਂ ਸਾਡੀ ਵਾਹ ਵਾਹ ਕਰਨਗੀਆਂ। ਅੰਦਰ ਹਉਮੈ ਹੈ, ਈਰਖਾ ਹੈ। ਗੁਰੂ ਤੇਗ ਬਹਾਦਰ ਪਿਤਾ ਜੀ ਕਹਿੰਦੇ, ਪੰਡਤ ਜੀ, ਬ੍ਰਾਹਮਣ ਜੀ, ਕੀ ਕਹਿੰਦੇ ਹੋ? ਸਤਿਗੁਰੂ ਤੁਹਾਡੇ ਨਾਲ ਅਸੀਂ ਚਰਚਾ ਕਰਨੀ ਹੈ। ਗੁਰੂ ਤੇਗ ਬਹਾਦਰ ਪਿਤਾ ਜੀ ਆਖਣ ਲੱਗੇ, ਧਰਮ ਦੇ ਵਿੱਚ ਕਹਿਣੀ ਪ੍ਰਧਾਨ ਨਹੀਂ। ਸਤਸੰਗੀਓ, ਭਾਗਾਂ ਵਾਲਿਓ, ਵੇਖੋ ਗੁਰੂ ਤੇਗ ਬਹਾਦਰ ਪਿਤਾ ਜੀ ਉਹ ਵਿਦਵਾਨ ਲੋਕਾਂ ਨੂੰ ਕੀ ਕਹਿੰਦੇ ਨੇ, ਕਿਵੇਂ ਸਮਝਾਉਂਦੇ ਨੇ। ਸਤਿਗੁਰੂ ਗਰੀਬ ਨਵਾਜ ਧੰਨ ਗੁਰੂ ਤੇਗ ਬਹਾਦਰ ਪਿਤਾ ਜੀ ਆਖਣ ਲੱਗੇ, ਧਰਮ ਦੇ ਵਿੱਚ ਕਹਿਣੀ ਪ੍ਰਧਾਨ ਨਹੀਂ, ਕਰਨੀ ਪ੍ਰਧਾਨ ਹੈ। ਉਪਦੇਸ਼ ਕਰਨ ਵਾਲਾ ਵੱਡਾ ਨਹੀਂ, ਉਪਦੇਸ਼ ਨੂੰ ਕਮਾਉਣ ਵਾਲਾ ਵੱਡਾ ਹੈ। ਸਤਿਗੁਰੂ ਜੀ ਆਖਣ ਲੱਗੇ, ਵਾਦ ਵਿਵਾਦ ਦੇ ਨਾਲ ਜਦੋਂ ਅਸੀਂ ਵਾਦ ਵਿਵਾਦ ਦੇ ਵਿੱਚ ਪਵਾਂਗੇ ਨਾ, ਹਉਮੈ ਦਾ ਜਨਮ ਹੁੰਦਾ ਹੈ, ਦਵੈਸ਼ ਦਾ ਜਨਮ ਹੁੰਦਾ ਹੈ, ਜੋ ਪਰਮੇਸ਼ਰ ਵਾਹਿਗੁਰੂ ਨੂੰ ਭਾਉਂਦਾ ਨਹੀਂ। ਨਿਮਰਤਾ ਰੱਖਣ ਦੇ ਨਾਲ ਹੀ ਉਸ ਅਕਾਲ ਪੁਰਖ ਦੀ ਖੁਸ਼ੀ ਮਿਲਦੀ ਹੈ। ਵਾਦ ਵਿਵਾਦ ਦੇ ਨਾਲ ਹਉਮੈ ਦਾ ਤੇ ਈਰਖਾ ਦਾ ਜਨਮ ਹੁੰਦਾ ਹੈ। ਸਤਿਗੁਰੂ ਜੀ ਆਖਣ ਲੱਗੇ, ਨਾਨਕ ਲੇਖੇ ਇੱਕ ਗੱਲ, ਹੋਰ ਹਉਮੈ ਝਖਣਾ ਝਾਖ। ਹੁਣ ਬਾਣੀ ਦਾ ਤੀਰ ਮਾਰਿਆ ਗੁਰੂ ਤੇਗ ਬਹਾਦਰ ਪਿਤਾ ਜੀ ਨੇ।
ਇਹਨਾਂ ਨੂੰ ਸਮਝਾਇਆ। ਜਦੋਂ ਬਾਣੀ ਦਾ ਤੀਰ ਵੱਜਾ ਇਹ ਪੰਡਤ ਲੋਕਾਂ ਤੇ, ਜਿਹੜੇ ਚਰਚਾ ਕਰਨ ਵਾਸਤੇ ਆਏ ਸਨ, ਆਪਣੇ ਆਪ ਨੂੰ ਵਿਦਵਾਨ ਅਖਵਾਉਂਦੇ ਸਨ। ਕਬੀਰ ਸਤਿਗੁਰੂ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਪੋਏ ਗਿਰ ਪੜਿਆ ਪਰਾ ਕਲੇਜੇ ਛੇਕ। ਜਦੋਂ ਸਤਿਗੁਰ ਨੇ ਬਾਣੀ ਦਾ ਤੀਰ ਮਾਰਿਆ ਨਾ, ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਝਖਣਾ ਝਾਖ। ਇਹ ਸਾਰੇ ਹੀ ਪੰਡਤ ਬ੍ਰਾਹਮਣ ਲੋਕ ਗੁਰੂ ਤੇਗ ਬਹਾਦਰ ਦੇ ਚਰਨਾਂ 'ਚ ਡਿੱਗ ਪਏ। ਸਤਿਗੁਰੂ ਸਾਡੀਆਂ ਭੁੱਲਾਂ ਬਖਸ਼ੋ, ਅਸੀਂ ਤਾਂ ਐਵੇਂ ਆਪਣੇ ਹਉਮੈ ਵਿੱਚ ਜ਼ਿੰਦਗੀ ਬਤੀਤ ਪਏ ਕਰਦੇ ਸਾਂ, ਸਾਨੂੰ ਅੱਜ ਪਤਾ ਲੱਗਾ ਹੈ ਕਹਿਣ ਵਾਲਾ ਵੱਡਾ ਨਹੀਂ, ਕਮਾਉਣ ਵਾਲਾ ਵੱਡਾ ਹੈ। ਇਹ ਪੰਡਤ ਲੋਕ ਬ੍ਰਾਹਮਣ ਲੋਕਾਂ ਨੂੰ ਵੀ ਸਤਿਗੁਰ ਨੇ ਸਿੱਧੇ ਰਸਤੇ ਪਾਇਆ। ਸਤਿਗੁਰ ਜੀ ਆਖਣ ਲੱਗੇ, ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਂ ਤੇ ਅਹਨਿਸ ਭਾਗੋ। ਇਹ ਉਪਦੇਸ਼ ਦਿੱਤਾ ਸਤਿਗੁਰ ਨੇ ਉਸ ਵੇਲੇ ਇਹ ਵਿਦਵਾਨ ਲੋਕਾਂ ਨੂੰ ਜੋ ਆਪਣੇ ਆਪ ਨੂੰ ਸਾਧੂ ਅਖਵਾਉਂਦੇ ਸਨ। ਇਹ ਵੀ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕਰਕੇ ਆਪੋ ਆਪਣੇ ਘਰਾਂ 'ਚ ਚਲੇ ਗਏ ਜੀ।